ਨਸ਼ਾ ਤਸਕਰੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੱਡਾ ਹਮਲਾ, ਕਿਹਾ ਡਰੱਗਸ ਖਿਲਾਫ ਸਾਡੀ ਮੁਹਿੰਮ ਹੋਈ ਮਜ਼ਬੂਤ, ਦੋ ਹਜ਼ਾਰ ਚੌਵੀ ਚ ਸੋਲਾਂ ਹਜ਼ਾਰ ਨੌ ਸੌ ਚੌਦਾਂ ਕਰੋੜ ਦਾ ਨਸ਼ਾ ਹੋਇਆ ਜ਼ਬਤ। ਪੰਜਾਬ ਦੇ ਰੈਵਨਿਊ ਅਧਿਕਾਰੀਆਂ ਨੇ ਚੌਦਾਂ ਜਨਵਰੀ ਤੋਂ ਹੜਤਾਲ ਤੇ ਜਾਣ ਦੀ ਦਿੱਤੀ ਚੇਤਾਵਨੀ, ਕਿਹਾ ਮੰਗਾਂ ਨਾ ਮੰਨੀਆਂ ਜਾਣ ਤੇ ਕਰਾਂਗੇ ਹੜਤਾਲ, ਸਰਕਾਰ ਨੂੰ ਤਿੰਨ ਦਿਨ ਦਾ ਅਲਟੀਮੇਟਮ। ਖਨੌਰੀ ਮੋਰਚੇ ਦੀ ਐਸਕੇਐਮ ਨੂੰ ਅਪੀਲ, ਕੱਲ੍ਹ ਜਾਂ ਪਰਸੋਂ ਹੀ ਬੁਲਾਈ ਜਾਵੇ ਤਾਲਮੇਲ ਕਮੇਟੀ ਦੀ ਮੀਟਿੰਗ, ਪੰਦਰਾਂ ਜਨਵਰੀ ਨੂੰ ਹੋਣੀ ਹੈ ਐਸਕੇਐਮ ਨਾਲ ਖਨੌਰੀ ਮੋਰਚੇ ਦੀ ਬੈਠਕ। ਜਲੰਧਰ ਨੂੰ ਮਿਲਿਆ ਨਵਾਂ ਮੇਅਰ, ਆਪ ਦੇ ਵਿਨੀਤ ਧੀਰ ਦੇ ਹੱਥ ਆਈ ਨਿਗਮ ਦੀ ਕਮਾਨ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦੇ ਤੇ ਵੀ ਆਪ ਦਾ ਕਬਜ਼ਾ। ਸਰਕਾਰੀ ਸਨਮਾਨਾਂ ਨਾਲ ਆਪ ਵਿਧਾਇਕ ਗੁਰਪ੍ਰੀਤ ਗੋਗੀ ਨੂੰ ਅੰਤਿਮ ਵਿਦਾਈ, ਸੀਐਮ ਮਾਨ, ਗਵਰਨਰ ਤੇ ਸਪੀਕਰ ਸਮੇਤ ਵੱਡੇ ਲੀਡਰ ਅੰਤਿਮ ਸੰਸਕਾਰ 'ਚ ਹੋਏ ਸ਼ਾਮਲ। ਅਚਾਨਕ ਸਿਰ 'ਚ ਗੋਲੀ ਲੱਗਣ ਨਾਲ ਹੋਈ ਸੀ ਗੋਗੀ ਦੀ ਮੌਤ। ਅੰਮ੍ਰਿਤਸਰ ਤੋਂ ਐਮਪੀ ਗੁਰਜੀਤ ਔਜਲਾ ਦੀ ਮਾਤਾ ਦਾ ਦੇਹਾਂਤ, ਪਚਾਸੀ ਸਾਲ ਦੀ ਉਮਰ 'ਚ ਲਏ ਆਖਰੀ ਸਾਹ, ਕੱਲ੍ਹ ਬਾਰਾਂ ਵਜੇ ਅੰਮ੍ਰਿਤਸਰ ਦੇ ਗੁਮਟਾਲਾ 'ਚ ਹੋਏਗਾ ਅੰਤਿਮ ਸੰਸਕਾਰ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕੇਂਦਰ ਦੇ ਨਾਲ ਹੋਈ ਮੁੱਖ ਮੰਤਰੀ ਮਾਨ ਦੀ ਮੀਟਿੰਗ ਤੋਂ। ਮੁੱਖ ਮੰਤਰੀ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਦੇ ਕੋਲ ਡਰੋਨ ਦਾ ਮੁੱਦਾ ਚੁੱਕਿਆ ਹੈ। ਉਹਨਾਂ ਕਿਹਾ ਕਿ ਪੰਜਾਬ 'ਚ ਪੰਜ ਸਾਲਾਂ 'ਚ ਬਾਰਾਂ ਸੌ ਸੰਤਾਲੀ ਡਰੋਨ ਦੇਖੇ ਗਏ ਨੇ ਔਰ ਕੇਵਲ ਚਾਰ ਸੌ ਸਤਾਰਾਂ ਡਰੋਨ ਹੀ ਬਰਾਮਦ ਹੋਏ ਨੇ। ਉਹਨਾਂ ਕਿਹਾ ਕਿ ਡਰੋਨ ਦੀ ਬਹੁਤ ਘੱਟ ਬਰਾਮਦਗੀ ਹੋਈ ਹੈ। ਪਾਕਿਸਤਾਨ ਨਾਲ ਪੰਜ ਸੌ ਬਵੰਜਾ ਕਿਲੋਮੀਟਰ ਲੰਬੀ ਸਰਹੱਦ ਹੈ, ਪਰ ਪੰਜਾਬ ਕੋਲ ਕੇਵਲ ਬਾਰਾਂ ਜੈਮਿੰਗ ਸਿਸਟਮ ਨੇ। ਉਹਨਾਂ ਕਿਹਾ ਕਿ ਸਰਹੱਦ ਦਾ ਕੇਵਲ ਪੰਜਵਾਂ ਹਿੱਸਾ ਹੀ ਉਹ ਜੈਮਰ ਕਵਰ ਕਰਦੇ ਨੇ। ਪੰਜਾਬ ਲਈ ਘੱਟੋ-ਘੱਟ ਪੰਜਾਹ ਹੋਰ ਜੈਮਿੰਗ ਸਿਸਟਮ ਦਿੱਤੇ ਜਾਣ। ਮੁੱਖ ਮੰਤਰੀ ਵੱਲੋਂ ਇਹ ਮੰਗ ਇਸ ਮੀਟਿੰਗ ਦੇ ਵਿੱਚ ਕੀਤੀ ਗਈ ਹੈ, ਜੋ ਨਸ਼ਾ ਤਸਕਰੀ ਤੇ ਕੌਮੀ ਸੁਰੱਖਿਆ ਦੇ ਮੁੱਦੇ ਤੇ ਦਿੱਲੀ ਦੇ ਵਿੱਚ ਰੱਖੀ ਗਈ ਸੀ ਔਰ ਮੁੱਖ ਮੰਤਰੀ ਮਾਨ ਇਸ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਸ਼ਾਮਲ ਹੋਏ ਸੀ। ਤਾਂ ਮੁੱਖ ਮੰਤਰੀ ਮਾਨ ਵੱਲੋਂ ਅੱਜ ਸੁਰੱਖਿਆ ਦੇ ਮੁੱਦੇ ਤੇ ਕੇਂਦਰੀ ਗ੍ਰਹਿ ਮੰਤਰੀ ਦੇ ਸਾਹਮਣੇ ਕੁਝ ਮੰਗਾਂ ਰੱਖੀਆਂ ਗਈਆਂ ਨੇ, ਖਾਸ ਤੌਰ ਤੇ ਕਿਉਂਕਿ ਪੰਜਾਬ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਔਰ ਪਾਕਿਸਤਾਨ ਦੇ ਨਾਲ ਜਿੱਡੀ ਲੰਬੀ ਸਰਹੱਦ ਲੱਗਦੀ ਹੈ, ਉਹਨਾਂ ਕਿਹਾ ਕਿ ਇੰਨਾ ਵੱਡਾ ਇਨਫਰਾਸਟ੍ਰਕਚਰ ਸਾਡੇ ਕੋਲ ਨਹੀਂ ਹੈ। ਪੰਕਜ ਕਬਾਹੀ ਮੇਰੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਪੰਕਜ, ਕੀ ਕੁਝ ਅਹਿਮ ਇਸ ਮੀਟਿੰਗ ਦੇ ਵਿੱਚ ਰਿਹਾ ਹੈ, ਕਿਹੜੇ ਕੀ ਪੁਆਇੰਟਸ ਨੇ ਜਿਨ੍ਹਾਂ ਤੇ ਫੋਕਸ ਕੀਤਾ ਗਿਆ?
ਕਾਫੀ ਅਹਿਮ ਹੈ ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ
ਤਾਂ ਕੋਸ਼ਿਸ਼ ਕਰਾਂਗੇ ਸਾਡੇ ਸਹਿਯੋਗੀ ਪੰਕਜ ਕਪਾਹੀ ਦੇ ਨਾਲ ਦੁਬਾਰਾ ਗੱਲਬਾਤ ਕਰਨ ਦੀ। ਕੁਝ ਸਿਗਨਲ ਇਸ਼ੂ ਹੈ ਜਿਸ ਕਰਕੇ ਵੌਇਸ ਕਰੈਕ ਹੋ ਰਹੀ ਹੈ। ਤਾਂ ਘੱਟੋ ਘੱਟ ਪੰਜਾਹ ਜੈਮਿੰਗ ਸਿਸਟਮ ਮੁੱਖ ਮੰਤਰੀ ਨੇ ਜੋ ਜਾਣਕਾਰੀ ਆਈ ਕਿ ਹੋਰ ਮੁਹੱਈਆ ਕਰਵਾਉਣ ਦੇ ਲਈ ਕਿਹਾ ਹੈ। ਉਹਨਾਂ ਕਿਹਾ ਹੈ ਕਿ ਐਡੀ ਲੰਬੀ ਸਰਹੱਦ ਹੈ ਪੰਜ ਸੌ ਕਿਲੋਮੀਟਰ ਤੋਂ ਜ਼ਿਆਦਾ ਦੀ ਔਰ ਐਸੇ ਵਿੱਚ ਉਸ ਦਾ ਪੰਜਵਾਂ ਹਿੱਸਾ ਵੀ ਕਵਰ ਨਹੀਂ ਹੋ ਪਾਉਂਦਾ, ਇਸ ਕਰਕੇ ਸਾਨੂੰ ਪੰਜਾਹ ਹੋਰ ਜੈਮਿੰਗ ਸਿਸਟਮ ਦੀ ਜ਼ਰੂਰਤ ਹੈ। ਸੋ ਜਿਹੜੇ ਜਿਹੜੇ ਵੀ ਸਰਹੱਦੀ ਸੂਬਾ ਹੋਣ ਕਰਕੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਦਾ ਜ਼ਿਕਰ ਮੁੱਖ ਮੰਤਰੀ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਨਾਲ ਮੀਟਿੰਗ ਦੇ ਵਿੱਚ ਕੀਤਾ ਗਿਆ ਹੈ। ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਐਨਸੀਬੀ ਵੱਲੋਂ ਆਯੋਜਿਤ ਡਰੱਗ ਟ੍ਰੈਫਿਕਿੰਗ ਤੇ ਰਾਸ਼ਟਰੀ ਸੁਰੱਖਿਆ ਤੇ ਇੱਕ ਖੇਤਰੀ ਸੰਮੇਲਨ ਦੀ ਪ੍ਰਧਾਨਗੀ ਕੀਤੀ ਅਤੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਡਰੱਗਸ ਦੇ ਖਿਲਾਫ ਲੜਾਈ ਮਜ਼ਬੂਤ ਹੋਈ ਹੈ ਤੇ ਸਾਲ ਦੋ ਹਜ਼ਾਰ ਚੌਵੀ 'ਚ ਸੋਲਾਂ ਹਜ਼ਾਰ ਨੌਂ ਸੌ ਚੌਦਾਂ ਕਰੋੜ ਰੁਪਏ ਦੇ ਡਰੱਗ ਜ਼ਬਤ ਕੀਤੇ ਗਏ ਨੇ। ਉੱਥੇ ਹੀ ਡਰੱਗ ਜ਼ਬਤ ਦੇ ਮਾਮਲਿਆਂ 'ਚ ਵੀ ਸੱਤ ਗੁਣਾ ਵਾਧਾ ਦਰਜ ਹੋਇਆ ਹੈ। ਗ੍ਰਹਿ ਮੰਤਰੀ ਨੇ ਦੱਸਿਆ ਕਿ ਪਿਛਲੇ ਦਸ ਸਾਲਾਂ 'ਚ ਚੌਵੀ ਲੱਖ ਕਿਲੋ ਡਰੱਗਸ ਬਰਾਮਦ ਹੋਈ ਹੈ।
देश भर में कम से कम पचास से ज्यादा लेबोरेटरीज पकड़ी गई है, नष्ट कर दी गई। ये बताता है कि हमारी सख्ती के कारण जो ड्रग की डिमांड में वृद्धि हुई।
ਐਨਸੀਬੀ ਦੇ ਇਸ ਸੰਮੇਲਨ 'ਚ ਮੁੱਖ ਮੰਤਰੀ bhagwant mann ਵੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਸ਼ਾਮਿਲ ਹੋਏ ਤੇ ਗ੍ਰਹਿ ਮੰਤਰੀ ਦੇ ਨਾਲ ਨਸ਼ਾ ਤਸਕਰੀ ਅਤੇ ਸੂਬਿਆਂ ਦੀ ਸੁਰੱਖਿਆ ਨੂੰ ਲੈ ਕੇ ਚਰਚਾ ਕੀਤੀ।
मैं राज्य सरकारों को अनुरोध करना चाहता हूं कि अपने अपने राज्य में अवैध लैब्स को बड़ी कठोरता के साथ नष्ट करें और रूथलेस अप्रोच के साथ कानूनी कार्यवाही उसमें करनी चाहिए।
ਦੱਸ ਦਈਏ ਕਿ ਇਸ ਸੰਮੇਲਨ ਦੇ ਵਿੱਚ ਅੱਠ ਉੱਤਰੀ ਸੂਬੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਸ਼ਾਮਿਲ ਹੋਏ ਸੀ। ਤੇ ਹੁਣ ਅੱਜ ਦਾ ਸਵਾਲ ਅੱਜ ਦਾ ਸਵਾਲ ਸਾਡਾ ਇਹ ਹੈ ਕਿ ਐਨਸੀਬੀ ਦਾ ਸਹਿਯੋਗ ਦੇਣ ਵਾਲੀ ਕੌਮਾਂਤਰੀ ਸੰਸਥਾ ਸੰਸਥਾ ਕਿਹੜੀ ਹੈ? ਐਨਸੀਬੀ ਜਿਹੜੀ ਹੈ ਉਸ ਦਾ ਸਹਿਯੋਗ ਕਰਨ ਵਾਲੀ ਕੌਮਾਂਤਰੀ ਸੰਸਥਾ ਕਿਹੜੀ ਹੈ? ਚਾਰ ਆਪਸ਼ਨਸ ਨੇ। Option A Interpol, option B U N O D C, option C F B I ਜਾਂ ਆਪਸ਼ਨ ਡੀ W H O। ਸੋ ਇਹਨਾਂ ਚਾਰਾਂ ਦੇ ਵਿੱਚੋਂ ਕਿਹੜੀ ਸੰਸਥਾ ਐਨਸੀਬੀ ਦਾ ਸਹਿਯੋਗ ਕਰਦੀ ਹੈ?
ਤੇ ਪੰਜਾਬ ਦੇ ਵਿੱਚ ਰਜਿਸਟਰੀ ਦਾ ਕੰਮ ਫਿਰ ਰੁਕ ਸਕਦਾ ਹੈ। ਮਾਲ ਅਫਸਰਾਂ ਵੱਲੋਂ ਹੁਣ ਹੜਤਾਲ ਤੇ ਜਾਣ ਦੀ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਚੌਦਾਂ ਜਨਵਰੀ ਤੋਂ ਹੜਤਾਲ ਕਰਾਂਗੇ। ਸਰਕਾਰ ਨੂੰ ਤਿੰਨ ਦਿਨਾਂ ਦਾ ਅਲਟੀਮੇਟਮ ਦਿੱਤਾ ਗਿਆ ਹੈ। ਤਿੰਨ ਦਿਨਾਂ ਦੇ ਅੰਦਰ ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਹੋਵੇ। ਐਸੋਸੀਏਸ਼ਨ ਨੇ ਕਿਹਾ ਹੈ ਕਿ ਲਿਖਤੀ ਅਪਡੇਟ ਨਾ ਦੇਣ ਤੇ ਅਸੀਂ ਹੜਤਾਲ ਤੇ ਜਾਵਾਂਗੇ। ਯੂਨੀਅਨ ਦੇ ਪ੍ਰਧਾਨ ਸੁਖਚਰਨ ਸਿੰਘ ਚੰਨੀ ਦੀ ਗ੍ਰਿਫਤਾਰੀ ਦਾ ਇਸ ਐਸੋਸੀਏਸ਼ਨ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਸਤਾਈ ਤਰੀਕ ਨੂੰ ਜਿਹੜਾ ਟਰੈਪ ਕੀਤਾ ਸੀ, ਇਹਨਾਂ ਨੇ ਵਿਜੀਲੈਂਸ ਵਾਲਿਆਂ ਨੇ ਭੇਸ ਬਦਲ ਕੇ ਬਿਲਕੁਲ ਮੇਰੇ ਆਲ ਨਾਲ ਆ ਕੇ ਮੇਰੇ ਦਫ਼ਤਰ 'ਚ ਪੂਰਾ ਧੱਕਾ ਕਰਕੇ ਇਹਨਾਂ ਮੇਰੇ ਆਪਦੇ ਜਿਹੜੇ ਬੰਦੇ ਸੀ ਉਹਨਾਂ ਨੇ ਹੱਥ ਮਿਲਾਇਆ, ਹੱਥ ਨਾਲ ਮੇਰੇ ਰੰਗ ਲਾ ਕੇ ਤੇ ਮੇਰੇ ਧੱਕੇ ਨਾਲ ਮੇਰਾ ਉਹਨਾਂ ਨੇ ਬੂਹਾ ਬੰਦ ਕਰਕੇ ਸਾਰਾ ਇਹਨਾਂ ਨੇ ਟਰੈਪ ਕੀਤਾ ਸੀ। ਮੇਰੇ ਕੋਲੋਂ ਕੋਈ ਪੈਸੇ ਨਹੀਂ ਬਰਾਮਦ ਹੋਏ ਜੀ, ਮੇਰੀ ਸ਼ਰਟ ਚੋਂ, ਪੈਂਟ ਚੋਂ ਜਾਂ ਮੇਰੀ ਜੈਕਟ ਦੇ ਵਿੱਚੋਂ, ਨਾ ਮੇਰੇ ਦਰਾਜ ਚੋਂ। ਇਹਨਾਂ ਨੇ ਆਪ ਹੀ ਫਾਈਲ ਰੱਖੀ ਸੀ, ਆਪ ਦੀ ਫਾਈਲ ਰੱਖ ਕੇ ਉੱਥੋਂ ਹੀ ਇਹਨਾਂ ਨੇ ਪੈਸੇ ਆਪ ਹੀ ਚੱਕੇ। ਨਾ ਮੇਰੇ ਫਾਈਲ ਨੂੰ ਹੱਥ ਲੱਗੇ ਸੀ, ਨਾ ਮੇਰੇ ਪੈਸਿਆਂ ਨੂੰ ਹੱਥ ਲੱਗੇ ਸੀ। ਆਪ ਹੀ ਇਹਨਾਂ ਨੇ, ਇਹਨਾਂ ਦੇ ਅਫਸਰਾਂ ਨੇ ਜਾਂ ਇਹਨਾਂ ਦੇ ਜਿਹੜੇ ਕੋਈ ਮੁਲਾਜ਼ਮ ਸੀ ਉਹਨਾਂ ਨੇ ਹੀ ਪੈਸੇ ਚੱਕ ਕੇ ਗਿਣਨੇ ਸ਼ੁਰੂ ਕਰਤੇ ਤੇ ਉਹਨਾਂ ਨੇ ਨੰਬਰ ਟੈਲੀ ਕਰਤੇ। ਉਦੋਂ ਮੁੜ ਕੇ ਇਹਨਾਂ ਨੇ ਮੈਨੂੰ ਗ੍ਰਿਫਤਾਰ ਕਰਕੇ ਇਲੀਗਲ ਤੌਰ।
ਤੇ ਹੁਣ ਗੱਲ ਨਗਰ ਨਿਗਮਾਂ ਦੀ। ਸੂਬੇ 'ਚ ਨਗਰ ਨਿਗਮ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜਲੰਧਰ ਨੂੰ ਆਪਣਾ ਨਵਾਂ ਮੇਅਰ ਮਿਲ ਗਿਆ। ਆਮ ਆਦਮੀ ਪਾਰਟੀ ਨੂੰ ਕੁੱਲ ਛਿਆਲੀ ਪਾਰਸ਼ਦਾਂ ਦਾ ਸਮਰਥਨ ਮਿਲਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਜਲੰਧਰ ਨਗਰ ਨਿਗਮ 'ਚ ਵਾਰਡ ਨੰਬਰ ਬਾਹਠ ਤੋਂ ਪਾਰਸ਼ਦ ਵਿਨੀਤ ਧੀਰ ਨੂੰ ਸ਼ਹਿਰ ਦਾ ਮੇਅਰ ਬਣਾਉਣ ਦਾ ਫੈਸਲਾ ਲਿਆ। ਉੱਥੇ ਸੀਨੀਅਰ ਡਿਪਟੀ ਮੇਅਰ ਦੇ ਤੌਰ ਤੇ ਬਲਬੀਰ ਸਿੰਘ ਬਿੱਟੂ ਨੂੰ ਜ਼ਿੰਮੇਵਾਰੀ ਦਿੱਤੀ ਗਈ ਤਾਂ ਮਲਕੀਤ ਸਿੰਘ ਨੂੰ ਡਿਪਟੀ ਮੇਅਰ ਬਣਾਇਆ ਗਿਆ। ਮੇਅਰ ਚੁਣੇ ਜਾਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਵਿਨੀਤ ਧੀਰ ਨੂੰ ਵਧਾਈ ਦਿੱਤੀ।
ਉਸੇ ਕੜੀ ਦੇ ਵਿੱਚ ਅੱਜ ਅ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਅ, ਉਮੀਦਵਾਰ ਵਜੋਂ ਸ਼੍ਰੀ ਵਿਨੀਤ ਧੀਰ ਜੀ ਨੂੰ ਮੇਅਰ, ਬਲਬੀਰ ਸਿੰਘ ਬਿੱਟੂ ਢਿੱਲੋਂ ਜੀ ਨੂੰ ਸੀਨੀਅਰ ਡਿਪਟੀ ਮੇਅਰ ਔਰ ਮਲਕੀਤ ਸਿੰਘ ਜੀ ਨੂੰ ਡਿਪਟੀ ਮੇਅਰ ਆਮ ਆਦਮੀ ਪਾਰਟੀ ਦੇ ਸਾਰੇ ਕੌਂਸਲਰਾਂ ਨੇ ਅ, ਸਰਬਸੰਮਤੀ ਦੇ ਨਾਲ, ਸਮੁੱਚੀ ਲੀਡਰਸ਼ਿਪ ਦੇ ਸਲਾਹ ਮਸ਼ਵਰੇ ਦੇ ਨਾਲ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਸਲਾਹ ਮਸ਼ਵਰੇ ਦੇ ਨਾਲ ਅੱਜ ਚੁਣਿਆ ਹੈ।
ਉਧਰ ਕਾਂਗਰਸ ਵਿਧਾਇਕ ਬਾਵਾ ਹੈਨਰੀ ਨੇ ਸਾਰੇ ਪਾਰਸ਼ਦਾਂ ਨੂੰ ਵਧਾਈ ਦਿੱਤੀ, ਨਾਲ ਹੀ ਮਹਿਲਾਵਾਂ ਨੂੰ ਦਰਕਿਨਾਰ ਕਰਨ ਨੂੰ ਲੈ ਕੇ ਆਪ ਤੇ ਨਿਸ਼ਾਨਾ ਵੀ ਸਾਧਿਆ।
ਕਾਂਗਰਸ ਪਾਰਟੀ ਦੇ ਪਰਿਵਾਰ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਲੇਕਿਨ ਅੱਜ ਇੱਕ ਬਹੁਤ ਵੱਡੇ ਦੁਰਭਾਗੇ ਦੀ ਗੱਲ ਇਹ ਹੈ ਕਿ ਪੰਜਾਹ ਪਰਸੈਂਟ ਲੇਡੀ ਰਿਜ਼ਰਵੇਸ਼ਨ ਦੇ ਬਾਵਜੂਦ ਇੱਕ ਵੀ ਲੇਡੀ ਇਹਨਾਂ ਨੇ ਬਤੌਰ ਮੇਅਰ, ਸੀਨੀਅਰ ਡਿਪਟੀ ਮੇਅਰ ਜਾਂ ਡਿਪਟੀ ਮੇਅਰ ਇਹਨਾਂ ਨੇ ਅੱਜ ਨਹੀਂ ਚੁਣੀ।
ਫਿਲਹਾਲ ਆਮ ਆਦਮੀ ਪਾਰਟੀ ਦੇ ਕੋਲ ਛਿਆਲੀ ਪਾਰਸ਼ਦ ਨੇ, ਜੋ ਬਹੁਮਤ ਦੇ ਅੰਕੜੇ ਤੋਂ ਤਿੰਨ ਪਾਰਸ਼ਦ ਜ਼ਿਆਦਾ ਨੇ।
ਤੇ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦਾ ਅੱਜ ਰਾਜਸੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ, ਗਵਰਨਰ ਪੰਜਾਬ, ਵਿਧਾਨ ਸਭਾ ਸਪੀਕਰ ਸਮੇਤ ਪੰਜਾਬ ਦੇ ਦਿੱਗਜ ਨੇਤਾਵਾਂ ਵੱਲੋਂ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ। ਵਿਧਾਇਕ ਦੇ ਅੰਤਿਮ ਸੰਸਕਾਰ 'ਚ ਹਰ ਅੱਖ ਨਮ ਨਜ਼ਰ ਆਈ। ਵਿਧਾਇਕ ਗੁਰਪ੍ਰੀਤ ਸਿੰਘ ਉਰਫ ਗੋਗੀ ਦੀ ਅੰਤਿਮ ਰਸਮਾਂ ਉਹਨਾਂ ਦੇ ਬੇਟੇ ਵਿਸ਼ਵਾਸ ਬੱਸੀ ਵੱਲੋਂ ਨਿਭਾਈਆਂ ਗਈਆਂ। ਇਸ ਦੁੱਖ ਦੀ ਘੜੀ 'ਚ ਹਰ ਕੋਈ ਉਹਨਾਂ ਦੇ ਪਰਿਵਾਰ ਦੇ ਨਾਲ ਖੜਾ ਨਜ਼ਰ ਆਇਆ ਤੇ ਹਰ ਕਿਸੇ ਨੇ ਭਾਰੀ ਮਨ ਦੇ ਨਾਲ ਉਹਨਾਂ ਨੂੰ ਦੁਨੀਆ ਤੋਂ ਰੁਖਸਤ ਕੀਤਾ।
ਸਾਡੇ ਪਰਿਵਾਰ ਦਾ ਹਿੱਸਾ ਸੀ। ਜਿੰਨਾ ਕੁ ਮੈਂ ਵਿਚਰਿਆ ਉਹਨਾਂ ਨਾਲ, ਚਾਹੇ ਵਿਧਾਨ ਸਭਾ 'ਚ, ਚਾਹੇ ਵਿਧਾਨ ਸਭਾ ਤੋਂ ਬਾਹਰ, ਚਾਹੇ ਉਹਨਾਂ ਨੂੰ ਵੈਸੇ ਦਫ਼ਤਰ 'ਚ ਮਿਲਣੀਆਂ ਹੋਣ, ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ। ਜਦੋਂ ਆਏ, ਉਹ ਆਪਣੇ ਹਲਕੇ ਦਾ ਕੰਮ ਲੈ ਕੇ ਆਏ।
ਜ਼ਿਕਰ ਹੋਇਆ ਕਿ ਸ਼ੁੱਕਰਵਾਰ ਰਾਤ ਕਰੀਬ ਬਾਰਾਂ ਵਜੇ ਗੋਗੀ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਪਰਿਵਾਰ ਦੇ ਮੁਤਾਬਕ ਗੋਗੀ ਘਰ 'ਚ ਆਪਣਾ ਲਾਇਸੈਂਸੀ ਪਿਸਟਲ ਸਾਫ਼ ਕਰ ਰਹੇ ਸੀ। ਇਸ ਦੌਰਾਨ ਅਚਾਨਕ ਗੋਲੀ ਚੱਲ ਗਈ।
ਬਹੁਤ ਜ਼ਿਆਦਾ ਪਿਆਰ ਸੀ ਜੀ ਸਾਨੂੰ ਹੀ, ਨਾਲ ਨਾਲ ਪੂਰੇ ਸ਼ਹਿਰ ਨੂੰ ਪਿਆਰ ਕਰਦੇ ਸੀ। ਜਦੋਂ ਜ਼ਿਲ੍ਹਾ ਪ੍ਰਧਾਨ ਸੀ, ਇੰਡਸਟਰੀ ਦੇ ਚੇਅਰਮੈਨ ਰਹੇ ਆ, ਔਰ ਇਹ ਕੋਈ ਵੀ ਸ਼ਹਿਰ ਦਾ ਵਾਸੀ ਨਹੀਂ ਦੇ ਸਕਦਾ ਇਹਨਾਂ ਦਾ, ਜਿੰਨੇ ਇਹਨਾਂ ਨੇ ਲੋਕਾਂ ਦੀ ਸੇਵਾ ਕੀਤੀ ਹੈ। ਸਾਡੇ ਕੋਲ ਇਹਨਾਂ ਦੇ ਬਾਰੇ ਕੋਈ ਸ਼ਬਦ ਹੀ ਨਹੀਂ ਹੈ ਕਹਿਣ ਦਾ। ਜਦੋਂ ਪਹਿਲੀ ਵਾਰ ਸ਼ੌਪਕੀਪਰ ਦੇ ਪ੍ਰਧਾਨ ਬਣੇ ਸੀ, ਉਦੋਂ ਅਸੀਂ ਨਾਲ ਸੀਗੇ ਔਰ ਹੁਣ ਤੱਕ ਨਾਲ ਸੀਗੇ, ਪਰ ਇਹ ਕਮੀ ਪੂਰੀ ਨਹੀਂ ਹੋ ਸਕਦੀ ਜਿੱਦਾਂ।
ਇਸ ਤਰ੍ਹਾਂ ਅਚਾਨਕ ਹੋਈ ਵਿਧਾਇਕ ਦੀ ਮੌਤ ਨੇ ਪੂਰੇ ਪਰਿਵਾਰ ਦੇ ਨਾਲ-ਨਾਲ ਸੂਬੇ ਦੇ ਨੇਤਾਵਾਂ ਤੋਂ ਲੈ ਕੇ ਆਮ ਲੋਕਾਂ ਤੱਕ ਨੂੰ ਹੈਰਾਨ ਕਰ ਦਿੱਤਾ ਹੈ। ਤੇ ਗੋਗੀ ਦੀ ਮੌਤ ਇਸ ਲਈ ਵੀ ਹੈਰਾਨ ਕਰਨ ਵਾਲੀ ਹੈ ਕਿਉਂਕਿ ਇੱਕ ਦਿਨ ਪਹਿਲਾਂ ਤੱਕ ਉਹ ਆਪਣੇ ਪਬਲਿਕ ਸਮਾਗਮਾਂ ਦੇ ਵਿੱਚ ਵਿਅਸਤ ਰਹੇ ਤੇ ਅਗਲੇ ਦਿਨ ਦੇ ਲਈ ਵੀ ਸਮਾਗਮ ਤੈਅ ਕੀਤੇ ਹੋਏ ਸੀ। ਪਰ ਸ਼ੁੱਕਰਵਾਰ ਨੂੰ ਜਦੋਂ ਆਪਣੇ ਇੱਕ ਪ੍ਰੋਗਰਾਮ ਤੋਂ ਪਰਤ ਕੇ ਆਪਣੇ ਕਮਰੇ 'ਚ ਗਏ ਸੀ ਤਾਂ ਗੋਲੀ ਚੱਲਣ ਦੀ ਆਵਾਜ਼ ਸੁਣਾਈ ਦਿੱਤੀ ਤੇ ਜਦੋਂ ਉਹਨਾਂ ਦੀ ਪਤਨੀ ਕਮਰੇ 'ਚ ਪਹੁੰਚੀ ਤਾਂ ਉਹ ਖੂਨ ਨਾਲ ਲਥਪਥ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉਦੋਂ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ।
ਔਰ ਬੀਤੀ ਰਾਤ ਗੋਲੀ ਲੱਗਣ ਦੇ ਨਾਲ ਜਿਹੜਾ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸੁਰੱਖਿਆ ਕਰਮੀ ਦੇ ਵੱਲੋਂ ਡੀਐਮਸੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਔਰ ਉਸੇ ਡੀਐਮਸੀ ਹਸਪਤਾਲ ਦੇ ਬਾਹਰ ਖੜੇ ਆ ਜਿੱਥੇ ਉਹਨਾਂ ਦਾ ਜਿਹੜਾ ਉੱਥੇ ਲਿਆਂਦਾ ਗਿਆ ਸੀ ਔਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹਾਲਾਂਕਿ
ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਗੋਗੀ ਨੂੰ ਆਪਣੀ ਲਾਇਸੈਂਸੀ ਪਿਸਟਲ ਨਾਲ ਗੋਲੀ ਲੱਗੀ ਹੈ ਅਤੇ ਕਿਹਾ ਕਿ ਪਰਿਵਾਰ ਦੇ ਮੁਤਾਬਕ ਐਕਸੀਡੈਂਟਲ ਫਾਇਰ ਹੋਣ ਨਾਲ ਉਹਨਾਂ ਦੀ ਮੌਤ ਹੋਈ ਹੈ।
ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਗੋਲੀ। ਤਾਂ।
ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਨੇ ਆਪਣੀ ਸਿਆਸੀ ਯਾਤਰਾ ਕਾਂਗਰਸ ਤੋਂ ਸ਼ੁਰੂ ਕੀਤੀ ਸੀ। ਹਾਲਾਂਕਿ ਰਿਸ਼ਤਿਆਂ 'ਚ ਖਟਾਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸਨ।
ਤੇ ਗੱਲ ਖਨੌਰੀ ਮੋਰਚੇ ਦੀ। ਖਨੌਰੀ ਮੋਰਚੇ ਵੱਲੋਂ ਐਸਕੇਐਮ ਨੂੰ ਇੱਕ ਚਿੱਠੀ ਲਿਖੀ ਗਈ ਹੈ ਔਰ ਜਿਹੜੀ ਮੀਟਿੰਗ ਪੰਦਰਾਂ ਜਨਵਰੀ ਨੂੰ ਸੱਦੀ ਗਈ ਸੀ, ਉਸ ਮੀਟਿੰਗ ਨੂੰ ਛੇਤੀ ਕਰਵਾਉਣ ਦੀ ਗੱਲ ਕਹੀ ਗਈ ਹੈ। ਚਿੱਠੀ 'ਚ ਐਸਕੇਐਮ ਤੋਂ ਖਨੌਰੀ ਬਾਰਡਰ ਤੇ ਮੀਟਿੰਗ ਕਰਨ ਦੀ ਅਪੀਲ ਕੀਤੀ ਗਈ। ਖਨੌਰੀ ਮੋਰਚੇ ਨੇ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਲਗਾਤਾਰ ਵਿਗੜਦੀ ਸਿਹਤ ਦੇ ਮੱਦੇਨਜ਼ਰ ਇਹ ਬੈਠਕ ਛੇਤੀ ਤੋਂ ਛੇਤੀ ਕਰਨ ਨੂੰ ਕਿਹਾ ਹੈ।
यूरिक एसिड है वो बहुत ही ज़्यादा बढ़ा हुआ है, जो नॉर्मल इंसान का तीन पॉइंट पाँच जीरो से लेके सात पॉइंट दो जीरो तक होना चाहिए, वो ग्यारह पॉइंट छह चार से भी ज़्यादा है। इसके अलावा जो और टेक्निकल टर्म्स हैं, मेडिकल टर्म्स हैं, उसके अनुसार जी जी टी पी है वो भी उनका काफ़ी ज़्यादा बढ़ा हुआ है। बिलीरुबिन टोटल है वो भी काफ़ी ज़्यादा उनका बढ़ा हुआ है। टोटल प्रोटीन है वो जो एक इंसान के अंदर होना चाहिए उससे काफ़ी ज़्यादा कम है।
ਉਧਰ ਆਮ ਆਦਮੀ ਪਾਰਟੀ ਦੇ ਰਾਜ ਸਭਾ ਐਮਪੀ ਹਰਭਜਨ ਸਿੰਘ ਨੇ ਵੀ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ ਤੇ ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹੋਏ ਜਲਦ ਤੋਂ ਜਲਦ ਕਿਸਾਨੀ ਮਸਲਿਆਂ ਦੇ ਹੱਲ ਦੀ ਮੰਗ ਕੀਤੀ। ਹਰਭਜਨ ਸਿੰਘ ਨੇ ਕਿਹਾ ਕਿ ਕਿਸਾਨੀ ਨੂੰ ਬਚਾਉਣਾ ਸਾਡੀ ਪਹਿਲ ਹੈ। ਦੱਸ ਦਈਏ ਕਿ ਐਮਐਸਪੀ ਸਮੇਤ ਬਾਰਾਂ ਮੰਗਾਂ ਨੂੰ ਲੈ ਕੇ ਡੱਲੇਵਾਲ ਦਾ ਮਰਨ ਵਰਤ ਖਨੌਰੀ ਬਾਰਡਰ ਤੇ ਜਾਰੀ ਹੈ। ਤੇ ਹਾਈ ਕੋਰਟ ਨੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ 'ਚ ਰਾਖਵੇਂਕਰਨ ਨੂੰ ਲੈ ਕੇ ਦਾਖਲ ਹੋਈ ਪਟੀਸ਼ਨ ਨੂੰ ਰੱਦ ਕਰਨ ਦੇ ਹੁਕਮ ਸੁਣਾ ਦਿੱਤੇ। ਤੇ ਸੁਣਵਾਈ ਦੌਰਾਨ ਅਹਿਮ ਟਿੱਪਣੀਆਂ ਕਰਦਿਆਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸ਼ਬਦ ਏਕ ਓੰਕਾਰ ਹੈ, ਜੋ ਇਸ ਦਾ ਪ੍ਰਤੀਕ ਹੈ ਕਿ ਸਾਰੀ ਸ੍ਰਿਸ਼ਟੀ ਦਾ ਨਿਰਮਾਤਾ ਇੱਕ ਹੀ ਹੈ। ਜਾਤ ਆਧਾਰਿਤ ਰਾਖਵੇਂਕਰਨ ਦੀ ਮੰਗ ਸਿੱਖ ਧਰਮ ਦੇ ਉੱਚ ਆਦਰਸ਼ਾਂ ਦੇ ਖਿਲਾਫ ਹੈ। ਜਾਤ ਦੇ ਆਧਾਰ ਤੇ ਸਮਾਜ ਦੀ ਵੰਡ ਸਿੱਖ ਸਿਧਾਂਤਾਂ ਦੀ ਉਲੰਘਣਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾਤ ਤੋਂ ਬਿਨਾਂ ਸਮਾਜ ਦਾ ਸਮਰਥਨ ਕੀਤਾ। ਸਿੱਖ ਧਰਮ ਦੀ ਸਿੱਖਿਆ ਏਕਤਾ ਤੇ ਜ਼ੋਰ ਦਿੰਦੀ ਹੈ। ਜ਼ਿਕਰਯੋਗ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚਾਲੀ ਸੀਟਾਂ ਨੇ, ਜਿਨ੍ਹਾਂ ਤੇ ਉੱਨੀ ਜਨਵਰੀ ਨੂੰ VOTING ਹੋਏਗੀ ਤੇ ਇਸ ਦਿਨ ਹੀ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਏਗਾ। ਪਰ ਉਸ ਤੋਂ ਪਹਿਲਾਂ ਪਟੀਸ਼ਨਕਰਤਾ ਨੇ ਇਹ ਇਲਜ਼ਾਮ ਲਾ ਕੇ ਕੋਰਟ ਦਾ ਰੁਖ ਕੀਤਾ ਕਿ ਅਨੁਸੂਚਿਤ ਜਾਤੀ, ਪਿਛੜਾ ਵਰਗ ਅਤੇ ਔਰਤਾਂ ਲਈ ਸੀਟ ਰਾਖਵੀਂ ਨਾ ਰੱਖਣਾ ਗੈਰ ਸੰਵਿਧਾਨਿਕ ਹੈ, ਜਿਸ ਦੀ ਪਟੀਸ਼ਨ ਨੂੰ ਕੋਰਟ ਨੇ ਰੱਦ ਕਰ ਦਿੱਤਾ ਤੇ ਸਿੱਖ ਫਲਸਫੇ ਦਾ ਸੁਨੇਹਾ ਵੀ ਦਿੱਤਾ। ਤੇ ਮੋਹਾਲੀ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਫਰਜ਼ੀ ਇੰਸਪੈਕਟਰ ਗ੍ਰਿਫਤਾਰ ਕੀਤਾ ਗਿਆ। ਮੋਹਾਲੀ ਪੁਲਿਸ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਮੁਲਜ਼ਮ ਥ੍ਰੀ ਬੀ ਟੂ ਤੇ ਸੱਤ ਫੇਜ਼ ਦੀ ਮਾਰਕੀਟ ਦੇ ਵਿੱਚ ਚੈਕਿੰਗ ਕਰ ਰਿਹਾ ਸੀ ਔਰ ਲੋਕਾਂ ਨੂੰ ਵਰਦੀ ਦਾ ਰੋਬ ਦਿਖਾ ਰਿਹਾ ਸੀ। ਇਸ ਦੀ ਪਛਾਣ ਪਟਿਆਲਾ ਦੇ ਮਨਦੀਪ ਸਿੰਘ ਵਜੋਂ ਹੋਈ ਹੈ, ਜੋ ਸੁਰੱਖਿਆ ਗਾਰਡ ਵਜੋਂ ਕੰਮ ਕਰਦਾ ਹੈ, ਜੋ ਪੁਲਿਸ ਦੀ ਵਰਦੀ ਦਾ ਤੌਂਸ ਦਿਖਾ ਰਿਹਾ ਸੀ।
ਤੋ ਇਹ ਕੋਈ ਸਬ ਇੰਸਪੈਕਟਰ ਨਹੀਂ, ਬਟ ਇਹ ਸਬ ਇੰਸਪੈਕਟਰ ਦੀ ਵਰਦੀ ਪਾ ਕੇ ਉੱਥੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਸੀ। ਹਲੇ ਜੀ ਪੁੱਛਗਿੱਛ ਇਹ ਗੱਲ ਤਾਂ ਸਾਹਮਣੇ ਹੈ ਕਿ ਉਹਨੇ ਕਿਸੇ ਤੋਂ ਅਹ, ਪੁੱਛਗਿੱਛ ਕੀਤੀ ਹੈ ਜਾਂ ਕੋਈ ਪੈਸੇ ਲੈਣ ਦੀ ਜਾਂ ਕੁਝ ਕਿਸੇ ਨੂੰ ਐਕਸਟੋਰਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਉਹ ਵੀਡੀਓ ਤੇ ਫੋਟੋਆਂ ਖਿਚਵਾ ਰਿਹਾ ਸੀ ਤੇ ਉਹਦਾ ਇੱਕ YouTube, ਇੱਕ Instagram ਤੇ ਵੀ, ਸੋਸ਼ਲ ਮੀਡੀਆ ਤੇ ਵੀ ਉਹ ਐਕਟਿਵ ਸੀਗਾ ਤੇ ਆਪਣੇ ਪੰਜਾਬ ਪੁਲਿਸ ਦੀ ਯੂਨੀਫਾਰਮ ਪਾ ਕੇ ਉਹ ਪੋਸਟਾਂ ਪਾਉਂਦਾ ਰਹਿੰਦਾ ਸੀ।
ਕਿੱਥੇ ਦਾ ਰਹਿਣ ਵਾਲਾ ਹੈ ਸਰ? ਕੀ ਕੰਮ ਹੋਰ ਕੰਮ ਕਾਰ ਕਰਦਾ ਸੀ ਹੈ?
ਹਾਂਜੀ।
ਤੇ ਬੇਸਿਕਲੀ ਪਿੰਡ ਮਾਮਪੁਰ ਹੈ ਜੀ, ਚੌਕੀ ਫੱਗਣ ਮਾਜਰਾ, ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਜੀ। ਇਹ ਕੁਝ ਟਾਈਮ ਪਹਿਲਾਂ ਸਿਕਿਉਰਿਟੀ ਗਾਰਡ ਦੀ ਨੌਕਰੀ ਤੋਂ ਇਹ ਨੌਕਰੀ ਇਹਨੇ ਛੱਡੀ ਸੀਗੀ ਜੀ। ਤੇ ਇਹ ਅਹ, ਅਨੰਦਪੁਰ ਸਾਹਿਬ ਤੋਂ ਜਦੋਂ ਇਹ ਹੋਇਆ, ਅਨੰਦਪੁਰ ਸਾਹਿਬ ਤੋਂ ਆਇਆ ਸੀਗਾ, ਉੱਥੇ ਵੀ ਇਹਦੀ ਕੋਈ ਯਾਰੀ ਦੋਸਤੀ ਹੈਗੀ। ਇਹਦਾ ਕੋਈ ਪੰਜਾਬ ਪੁਲਿਸ ਨਾਲ ਕਿਸੇ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਮੁਲਾਜ਼ਮ ਨਹੀਂ ਹੈਗਾ।
ਤੇ ਅੱਜ ਦੇ ਸਵਾਲ ਤੇ ਇੱਕ ਵਾਰੀ ਫਿਰ ਨਜ਼ਰ ਪਾ ਲੈਂਦੇ ਹਾਂ। ਅਸੀਂ ਸਵਾਲ ਪੁੱਛਿਆ ਹੈ ਕਿ ਐਨਸੀਬੀ ਦਾ, ਨਾਰਕੋਟਿਕਸ ਕੰਟਰੋਲ ਬਿਊਰੋ ਦਾ ਸਹਿਯੋਗ ਦੇਣ ਵਾਲੀ ਕੌਮਾਂਤਰੀ ਸੰਸਥਾ ਕਿਹੜੀ ਹੈ? ਚਾਰ ਆਪਸ਼ਨਸ ਨੇ: ਇੰਟਰਪੋਲ, ਯੂਐਨਓਡੀਸੀ, ਐਫਬੀਆਈ ਜਾਂ ਡਬਲਯੂ ਐਚ ਓ। ਇਹਨਾਂ ਚਾਰਾਂ ਚੋਂ ਇੱਕ ਸਹੀ ਜਵਾਬ ਹੈ, ਅਸੀਂ ਤੁਹਾਨੂੰ ਸ਼ੋਅ ਦੇ ਆਖਿਰ 'ਚ ਦੱਸਾਂਗੇ। ਤੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ ਬੀਜੇਪੀ ਨੇ। ਬੀਜੇਪੀ ਨੇ ਆਪਣੀ ਦੂਜੀ ਸੂਚੀ ਜਾਰੀ ਕਰ ਦਿੱਤੀ ਹੈ ਔਰ ਦੂਜੀ ਸੂਚੀ ਦੇ ਵਿੱਚ ਉਨੱਤੀ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਜਿਹਦੇ ਚੋਂ ਕਈ ਅਹਿਮ ਨਾਂ ਨੇ। ਕਰਾਵਲ ਨਗਰ ਤੋਂ ਕਪਿਲ ਮਿਸ਼ਰਾ ਨੇ, ਲక్ష్ਮੀ ਨਗਰ ਤੋਂ ਅਭੇ ਵਰਮਾ ਨੇ, ਨਜ਼ਫਗੜ੍ਹ ਤੋਂ ਨੀਲਮ ਪਹਿਲਵਾਨ ਨੇ, ਤਿਲਕ ਨਗਰ ਤੋਂ ਸ਼ਵੇਤਾ ਸੈਣੀ, ਮੋਤੀ ਨਗਰ ਤੋਂ ਹਰੀਸ਼ ਖੁਰਾਣਾ। ਸਾਬਕਾ ਮੁੱਖ ਮੰਤਰੀ ਮਦਨ ਲਾਲ ਖੁਰਾਣਾ ਦੇ ਬੇਟੇ ਨੇ ਹਰੀਸ਼ ਖੁਰਾਣਾ, ਜਿਨ੍ਹਾਂ ਨੂੰ ਮੋਤੀ ਨਗਰ ਤੋਂ ਟਿਕਟ ਦਿੱਤੀ ਗਈ ਹੈ। ਸੋ ਇਹ ਦੂਸਰੀ ਲਿਸਟ ਹੈ ਬੀਜੇਪੀ ਦੀ, ਜਿਸ ਦੇ ਵਿੱਚ ਉਨੱਤੀ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਬੀਜੇਪੀ ਦੀ ਦੂਜੀ ਸੂਚੀ ਜਿਹਦੇ ਵਿੱਚ ਉਨੱਤੀ ਕੈਂਡੀਡੇਟਸ ਜਿਹੜੇ ਨੇ ਉਹ ਐਲਾਨੇ ਗਏ ਨੇ। ਸਾਬਕਾ ਸੀਐਮ ਦਿੱਲੀ ਦੇ ਮਦਨ ਲਾਲ ਖੁਰਾਣਾ, ਉਹਨਾਂ ਦੇ ਬੇਟੇ ਹਰੀਸ਼ ਖੁਰਾਣਾ ਨੂੰ ਟਿਕਟ ਮਿਲੀ ਹੈ। ਬੀਜੇਪੀ ਦੀ ਦੂਜੀ ਸੂਚੀ ਦੇ ਵਿੱਚ ਉਹਨਾਂ ਦਾ ਨਾਮ ਹੈ। ਨਰੇਲਾ ਤੋਂ ਰਾਜਕਰਨ ਖੱਤਰੀ ਨੇ, ਤਿਮਾਰਪੁਰ ਤੋਂ ਸੂਰਜ ਪ੍ਰਕਾਸ਼ ਖੱਤਰੀ ਨੇ, ਮੁੰਡਕਾ ਤੋਂ ਗਜੇਂਦਰ ਦਰਾਲ ਨੇ, ਕਿਰਾੜੀ ਤੋਂ ਬਜਰੰਗ ਸ਼ੁਕਲਾ, ਸੁਲਤਾਨਪੁਰ ਮਾਜਰਾ ਤੋਂ ਕਰਮ ਸਿੰਘ ਕਰਮਾ, ਸ਼ਕੂਰ ਬਸਤੀ ਤੋਂ ਕਰਨੈਲ ਸਿੰਘ, ਤ੍ਰੀਨਗਰ ਤੋਂ ਤਿਲਕ ਰਾਮ ਗੁਪਤਾ। ਇਸੇ ਤਰ੍ਹਾਂ ਬਾਕੀ ਸੀਟਾਂ ਸਦਰ ਬਾਜ਼ਾਰ ਤੋਂ ਮਨੋਜ ਕੁਮਾਰ ਜਿੰਦਲ, ਚਾਂਦਨੀ ਚੌਂਕ ਤੋਂ ਸਤੀਸ਼ ਜੈਨ, ਮਟੀਆ ਮਹਿਲ ਤੋਂ ਦੀਪਤੀ ਇੰਦੌਰਾ, ਬੱਲੀ ਮਾਰਾਨ ਤੋਂ ਕਮਲ ਬਾਗੜੀ, ਮੋਤੀ ਨਗਰ ਹਰੀਸ਼ ਖੁਰਾਣਾ ਜਿਹੜੇ ਮਦਨ ਲਾਲ ਖੁਰਾਣਾ ਦੇ ਬੇਟੇ ਨੇ, ਇਸੇ ਤਰ੍ਹਾਂ ਮਾਦੀਪੁਰ ਤੋਂ ਉਰਮਿਲਾ ਕੈਲਾਸ਼ ਗੰਗਵਾਲ, ਹਰੀਨਗਰ ਤੋਂ ਸ਼ਿਆਮ ਸ਼ਰਮਾ, ਤਿਲਕ ਨਗਰ ਤੋਂ ਸ਼ਵੇਤਾ ਸੈਣੀ, ਵਿਕਾਸਪੁਰੀ ਤੋਂ ਡਾਕਟਰ ਪੰਕਜ ਕੁਮਾਰ ਸਿੰਘ, ਉੱਤਮ ਨਗਰ ਤੋਂ ਪਵਨ ਸ਼ਰਮਾ, ਦਵਾਰਕਾ ਤੋਂ ਪ੍ਰਦਿਉਮਨ ਰਾਜਪੂਤ, ਮਟਿਆਲਾ ਤੋਂ ਸੰਦੀਪ ਸਹਿਰਾਵਤ, ਨਜਫਗੜ੍ਹ ਤੋਂ ਨੀਲਮ ਪਹਿਲਵਾਨ, ਪਾਲਮ ਤੋਂ ਕੁਲਦੀਪ ਸੋਲੰਕੀ, ਰਜਿੰਦਰ ਨਗਰ ਤੋਂ ਉਮੰਗ ਬਜਾਜ, ਕਸਤੂਰਬਾ ਨਗਰ ਤੋਂ ਨੀਰਜ ਬਸੋਆ ਤੇ ਤੁਗਲਕਾਬਾਦ ਤੋਂ ਰੋਹਤਾਸ਼ ਬਿਧੂੜੀ। ਸੋ ਦੂਸਰੀ ਸੂਚੀ ਦੇ ਵਿੱਚ ਉਨੱਤੀ ਕੈਂਡੀਡੇਟਸ ਦੇ ਨਾਮ ਨੇ। ਤੇ ਹੁਣ ਗੱਲ ਦਿਲਜੀਤ ਦੋਸਾਂਝ ਦੀ। ਬਾਲੀਵੁੱਡ ਦੇ ਮਸ਼ਹੂਰ ਸਿੰਗਰ ਤੇ ਐਕਟਰ ਦਿਲਜੀਤ ਦੋਸਾਂਝ ਨੇ ਫਾਈਨਲੀ ਆਪਣੀ ਮੋਸਟ ਅਵੇਟਡ ਫਿਲਮ ਪੰਜਾਬ ਪਚਾਨਵੇਂ ਦਾ ਫਸਟ ਲੁੱਕ ਸ਼ੇਅਰ ਕਰ ਦਿੱਤਾ। ਦਿਲਜੀਤ ਦੋਸਾਂਝ ਨੇ ਗਿਆਰਾਂ ਜਨਵਰੀ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਵਿੱਚ ਉਹਨਾਂ ਦਾ ਚਿਹਰਾ ਖੂਨ ਨਾਲ ਲਥਪਥ ਹੈ, ਸਰੀਰ ਇੱਕਦਮ ਬੇਜਾਨ ਨਜ਼ਰ ਆ ਰਿਹਾ ਤੇ ਅੱਖਾਂ ਵੀ ਜ਼ਖਮੀ ਨੇ। ਉਹਨਾਂ ਦੇ ਇਸ ਲੁੱਕ ਨੂੰ ਦੇਖ ਕੇ ਲੱਗਦਾ ਹੈ ਕਿ ਫਿਲਮ 'ਚ ਥ੍ਰਿਲ ਤੇ ਇਮੋਸ਼ਨਸ ਦਾ ਭਰਪੂਰ ਤਾਲਮੇਲ ਦੇਖਣ ਨੂੰ ਮਿਲੇਗਾ। ਪੋਸਟ 'ਚ ਇੱਕ ਹੋਰ ਤਸਵੀਰ ਵੀ ਹੈ, ਜਿਸ ਵਿੱਚ ਜਸਵੰਤ ਸਿੰਘ ਖਾਲੜਾ ਦੀ ਲੁੱਕ 'ਚ ਦਿਲਜੀਤ ਦੇ ਨਾਲ ਦੋ ਬੱਚੇ ਵੀ ਦਿਖਾਈ ਦੇ ਰਹੇ ਨੇ। ਜਾਣਕਾਰੀ ਮੁਤਾਬਕ ਫਿਲਮ 'ਚ ਦਿਲਜੀਤ ਹਿਊਮਨ ਰਾਈਟਸ ਐਕਟਿਵਿਸਟ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾ ਰਹੇ ਨੇ। ਇਸ ਤੋਂ ਪਹਿਲਾਂ ਸੈਂਸਰ ਬੋਰਡ ਨੇ ਫਿਲਮ ਦੇਖਣ ਤੋਂ ਬਾਅਦ ਇਸ ਵਿੱਚ ਇੱਕ ਸੌ ਵੀਹ ਕੱਟ ਲਾਉਣ ਦੇ ਆਦੇਸ਼ ਦਿੱਤੇ ਸੀ। ਦੱਸ ਦਈਏ ਕਿ ਦਿਲਜੀਤ ਨੇ ਆਪਣੀ ਐਲਬਮ ਲੈਗੇਸੀ ਰਿਲੀਜ਼ ਕਰਨੀ ਸੀ, ਪਰ ਫਿਲਮ ਦੀ ਵਜ੍ਹਾ ਨਾਲ ਐਲਬਮ ਰਿਲੀਜ਼ ਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ ਅਤੇ ਕਿਹਾ ਹੈ ਕਿ ਜਲਦੀ ਹੀ ਫਿਲਮ ਰਿਲੀਜ਼ ਕੀਤੀ ਜਾਏਗੀ। ਤੇ ਹੁਣ ਇੱਕ ਅਹਿਮ ਖਬਰ ਫਰੀਦਕੋਟ ਤੋਂ, ਜਿੱਥੋਂ ਦੀ ਟੀਚਰ ਕਲੋਨੀ ਦੇ ਵਿੱਚ ਗੱਚਕ ਤੇ ਰਿਉੜੀਆਂ ਬਣਾਉਣ ਵਾਲੀ ਫੈਕਟਰੀ ਤੇ ਸਿਹਤ ਮਹਿਕਮੇ ਵੱਲੋਂ ਛਾਪੇਮਾਰੀ ਕੀਤੀ ਗਈ, ਜਿੱਥੇ ਨਿਯਮਾਂ ਦੀ ਉਲੰਘਣਾ ਕਰ ਗੱਚਕਾਂ ਤੇ ਰਿਉੜੀਆਂ ਤਿਆਰ ਕੀਤੀਆਂ ਜਾ ਰਹੀਆਂ ਸਨ। ਉੱਥੇ ਨਾ ਤਾਂ ਸਾਫ਼ ਸਫਾਈ ਨਜ਼ਰ ਆਈ ਤੇ ਨਾ ਹੀ ਸਿਹਤ ਵਿਭਾਗ ਵੱਲੋਂ ਬਣਾਏ ਨਿਯਮਾਂ ਦਾ ਅਸਰ ਦਿਖਾਈ ਦਿੱਤਾ। ਹਰ ਪਾਸੇ ਫੈਲੀ ਗੰਦਗੀ 'ਚ ਖਾਣ ਪੀਣ ਦੀਆਂ ਵਸਤਾਂ ਤਿਆਰ ਹੋ ਰਹੀਆਂ ਸੀ।
ਕਈ ਆਪਾਂ ਜਗ੍ਹਾ ਦੇਖਿਆ, ਕਈ ਪ੍ਰਵਾਸੀ ਆ ਜਾਂਦੇ ਹਨ, ਜਿਵੇਂ ਲੋਹੜੀ ਦੇ ਤਿਉਹਾਰ ਦੇ ਬਿਲਕੁਲ ਟਾਈਮ ਦੇ ਨੇੜੇ ਆ ਕੇ ਉਹ ਗੱਚਕ ਵਗੈਰਾ ਬਣਾਉਣੀ ਸ਼ੁਰੂ ਕਰ ਦਿੰਦੇ ਹਨ ਅਤੇ ਆਪਣੇ ਏਰੀਏ 'ਚ ਵੇਚਣ ਲੱਗ ਜਾਂਦੇ। ਇਸ ਤਰ੍ਹਾਂ ਸਮੇਂ ਸਮੇਂ 'ਤੇ ਚੈਕਿੰਗ ਕਰਦੇ ਰਹਿਣ।
ਫੂਡ ਸੇਫਟੀ ਅਫਸਰ ਫਰੀਦਕੋਟ ਮੁਤਾਬਕ ਗੱਚਕ ਤੇ ਰਿਉੜੀਆਂ ਦੇ ਸੈਂਪਲ ਭਰ ਲਏ ਗਏ ਨੇ, ਰਿਪੋਰਟ ਆਉਣ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਕਈ ਵਾਰ ਜਿਹੜੇ ਇੱਕਦਮ ਆ ਕੇ ਨਵੇਂ ਆ ਕੇ ਬੰਦੇ ਬੈਠੇ ਹੁੰਦੇ, ਉਹਨਾਂ ਦਾ ਨਹੀਂ ਪਤਾ ਲੱਗਦਾ, ਜਿਵੇਂ ਆਸੇ ਪਾਸੇ ਜਾਣਕਾਰੀ ਤੋਂ ਪਤਾ ਚੱਲ ਜਾਂਦਾ, ਤਾਂ ਫਿਰ ਅਸੀਂ ਉਹਨਾਂ ਦੀ ਸੈਂਪਲਿੰਗ ਵਗੈਰਾ ਸਾਰੀ ਜੋ ਹੈ ਚੈਕਿੰਗ ਕਰਕੇ ਉਹਨਾਂ 'ਤੇ ਜੋ ਬਣਦੀ ਕਾਰਵਾਈ ਉਸ ਦੇ ਤਹਿਤ ਕਰੀਦਾ।
ਦੱਸ ਦਈਏ ਕਿ ਲੋਹੜੀ ਦੇ ਤਿਉਹਾਰ 'ਚ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ, ਇਸ ਲਈ ਸਿਹਤ ਮਹਿਕਮਾ ਐਕਸ਼ਨ ਮੋਡ 'ਚ ਹੈ।
ਤੇ ਗੱਲ ਗਿਆਰਾਂ ਜਨਵਰੀ ਦੇ ਇਤਿਹਾਸ ਦੀ। ਇਸ ਦਿਨ ਸ਼ੂਗਰ ਦੇ ਮਰੀਜ਼ਾਂ ਨੂੰ ਪਹਿਲੀ ਵਾਰ ਇਨਸੂਲਿਨ ਦਿੱਤੀ ਗਈ ਸੀ। ਗਿਆਰਾਂ ਜਨਵਰੀ ਉੱਨੀ ਸੌ ਬਾਈ ਨੂੰ ਪਹਿਲੀ ਵਾਰ ਇਨਸੂਲਿਨ ਨੂੰ ਚੌਦਾਂ ਸਾਲ ਦੇ ਲਿਓਨਾਰਡ ਥੌਪਸਨ ਤੇ ਇੱਕ ਪ੍ਰੀਖਣ ਦੇ ਰੂਪ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ, ਟੈਸਟਿੰਗ ਦੇ ਰੂਪ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ, ਜੋ ਟਾਈਪ ਵਨ ਡਾਇਬਟੀਜ਼ ਤੋਂ ਪੀੜਿਤ ਸੀ। ਇਨਸੂਲਿਨ ਦੇ ਇੰਜੈਕਸ਼ਨ ਨਾਲ ਉਸ ਦੀ ਹਾਲਤ 'ਚ ਸੁਧਾਰ ਹੋਇਆ ਤੇ ਇਸ ਤੋਂ ਬਾਅਦ ਇਨਸੂਲਿਨ ਨੂੰ ਇੱਕ ਜੀਵਨ ਰੱਖਿਅਕ ਇਲਾਜ ਦੇ ਰੂਪ ਦੇ ਵਿੱਚ ਮਾਨਤਾ ਮਿਲੀ। ਇਸ ਨੂੰ ਕੈਨੇਡਾ ਦੇ ਵਿਗਿਆਨਕ ਵਿਗਿਆਨਿਕ ਡਾਕਟਰ ਫਰੈਡਰਿਕ ਬੈਟਿੰਗ ਤੇ ਉਹਨਾਂ ਦੇ ਸਹਿਯੋਗੀ ਚਾਰਲਸ ਬੈਸਟ ਨੇ ਵਿਕਸਿਤ ਕੀਤਾ ਸੀ। ਦੱਸ ਦਈਏ ਕਿ ਡਾਇਬਟੀਜ਼ ਸ਼ੂਗਰ ਇੱਕ ਬਿਮਾਰੀ ਹੈ ਜਿਸ 'ਚ ਸਰੀਰ ਦੇ ਅੰਦਰ ਗਲੂਕੋਜ਼ ਦਾ ਲੈਵਲ ਆਮ ਤੋਂ ਜ਼ਿਆਦਾ ਹੋ ਜਾਂਦਾ ਹੈ ਤੇ ਉਦੋਂ ਇਹ ਉਦੋਂ ਹੁੰਦਾ ਜਦੋਂ ਸਰੀਰ ਨੂੰ ਜਿੰਨੀ ਚਾਹੀਦੀ ਹੈ ਇਨਸੂਲਿਨ ਉਨੀ ਸਰੀਰ ਨਹੀਂ ਬਣਾਉਂਦਾ ਜਾਂ ਇਸ ਦਾ ਇਸ ਦਾ ਸਹੀ ਇਸਤੇਮਾਲ ਨਹੀਂ ਕਰ ਪਾਉਂਦਾ। ਤੇ ਸੰਗਰੂਰ ਦੇ ਧੂਰੀ ਦੇ ਵਿੱਚ ਰੋਡਵੇਜ ਦੀ ਬੱਸ ਤੇ ਇੱਕ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ। ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਕੁਝ ਬਦਮਾਸ਼ ਬੱਸ ਡਰਾਈਵਰ ਤੇ ਕੰਡਕਟਰ ਨਾਲ ਗਾਲੀ ਗਲੋਚ ਕਰਦੇ ਦਿਖਾਈ ਦਿੰਦੇ ਨੇ ਤੇ ਉਸ ਤੋਂ ਬਾਅਦ ਡਾਂਗਾ ਨਾਲ ਬੱਸ ਦੇ ਸ਼ੀਸ਼ੇ ਤੋੜਨੇ ਸ਼ੁਰੂ ਕਰ ਦਿੰਦੇ ਨੇ। ਹਮਲੇ ਦੌਰਾਨ ਬਦਮਾਸ਼ਾਂ ਨੇ ਬੱਸ ਡਰਾਈਵਰ ਤੇ ਕੰਡਕਟਰ ਦੇ ਨਾਲ-ਨਾਲ ਸਵਾਰੀਆਂ ਨਾਲ ਵੀ ਕੁੱਟਮਾਰ ਕੀਤੀ। ਦੱਸਿਆ ਜਾ ਰਿਹਾ ਹੈ ਕਿ ਜਾਮ ਦੇ ਦੌਰਾਨ ਬਦਮਾਸ਼ ਬੱਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਇਸ ਦੌਰਾਨ ਜਦੋਂ ਡਰਾਈਵਰ ਨੇ ਉਹਨਾਂ ਨੂੰ ਰੋਕਿਆ ਤਾਂ ਬਦਮਾਸ਼ਾਂ ਨੇ ਅਟੈਕ ਕਰ ਦਿੱਤਾ।
ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ। ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ। ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰਿਆ, ਅੱਗੇ ਪੁਲ 'ਤੇ ਗਏ ਤਾਂ ਪੁਲ 'ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਅਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ। ਉੱਤਰ ਕੇ ਇੱਕ ਲਖਤੀ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ ਅਤੇ ਗੱਡੀ ਜਿਹਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ।
ਉਧਰ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਦੀ ਟੀਮ ਵੀ ਮੌਕੇ ਤੇ ਪਹੁੰਚੀ ਤੇ ਹਮਲਾ ਕਰਨ ਵਾਲੇ ਛੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ।
ਵਾਲੇ ਜਿਹੜੇ ਪੁਲ ਦੇ ਉੱਪਰ ਇੱਕ ਹਾਦਸਾ ਹੋਇਆ ਸੀਗਾ, ਜਿਹਦੇ ਵਿੱਚ ਕੁਝ ਮੁੰਡਿਆਂ ਨੇ ਸਰਕਾਰੀ ਪੰਜਾਬ ਰੋਡਵੇਜ਼ ਬੱਸ ਘੇਰ ਕੇ ਉਹਦੇ ਬੁਰੀ ਤਰ੍ਹਾਂ ਉਹਦੇ ਸ਼ੀਸ਼ੇ ਭੰਨਤੇ, ਫਰੰਟ ਸ਼ੀਸ਼ਾ ਸਾਰਾ ਭੰਨਤਾ, ਸਾਈਡ ਦੀ ਟਾਕੀ ਭੰਨਤੀ, ਕੰਡਕਟਰ ਦੇ ਕੋਈ ਗੁੱਝੀਆਂ ਸੱਟਾਂ ਮਾਰੀਆਂ, ਮੁੱਕੀਆਂ ਮਾਰੀਆਂ। ਤਾਂ ਜਿਸ ਤੋਂ ਬਾਅਦ ਘਟਨਾ ਦਾ ਪਤਾ ਲੱਗਿਆ ਤਾਂ ਅਸੀਂ ਮੌਕੇ 'ਤੇ ਮੌਕੇ 'ਤੇ ਫੌਰੀ ਤੌਰ 'ਤੇ ਪਹੁੰਚ ਗਏ ਅਤੇ ਕੁਝ ਹੀ ਘੰਟਿਆਂ ਵਿੱਚ ਸਾਰੇ ਮੁੰਡਿਆਂ ਨੂੰ ਕਾਬੂ ਕਰਕੇ ਸਲਾਖਾਂ ਦੇ ਪਿੱਛੇ ਦੇ ਦਿੱਤੇ ਨੇਗੇ ਅਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ।
ਓਵਰਟੇਕ ਕਰਨ ਤੋਂ ਰੋਕਣ ਤੇ ਜਦੋਂ ਬੇਖੌਫ ਬਦਮਾਸ਼ ਜਾਨਲੇਵਾ ਹਮਲਾ ਕਰ ਦੇਣ ਤਾਂ ਫਿਰ ਫਰਕ ਤਾਂ ਪੈਂਦਾ ਹੈ। ਤੇ ਹੁਣ ਅੱਜ ਦੇ ਸਵਾਲ ਦਾ ਜਵਾਬ। ਅਸੀਂ ਸਵਾਲ ਪੁੱਛਿਆ ਸੀ ਕਿ ਐਨਸੀਬੀ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਸਹਿਯੋਗ ਦੇਣ ਵਾਲੀ ਕੌਮਾਂਤਰੀ ਸੰਸਥਾ ਕਿਹੜੀ ਹੈ? ਚਾਰ ਆਪਸ਼ਨ ਸੀ ਇੰਟਰਪੋਲ, ਯੂਐਨਓਡੀਸੀ, ਐਫਬੀਆਈ ਜਾਂ ਡਬਲਯੂ ਐਚ ਓ। ਤਾਂ ਇਸ ਦਾ ਸਹੀ ਜਵਾਬ ਹੈ ਆਪਸ਼ਨ ਬੀ U N O D C, United Nations Office on Drugs and Crime. U N O D C ਇੱਕ ਅੰਤਰਰਾਸ਼ਟਰੀ ਸੰਸਥਾ ਹੈ ਜੋ ਨਸ਼ੀਲੀਆਂ ਦਵਾਈਆਂ ਅਤੇ ਅਪਰਾਧ ਨਾਲ ਸੰਬੰਧਿਤ ਸਮੱਸਿਆਵਾਂ ਨਾਲ ਨਿਪਟਣ ਦੇ ਲਈ ਕੰਮ ਕਰਦੀ ਹੈ। ਇਸ ਦਾ ਮੁੱਖ ਮਕਸਦ ਡਰੱਗਸ ਦੇ ਨਜਾਇਜ਼ ਵਪਾਰ, ਅੱਤਵਾਦ ਤੇ ਮਨੁੱਖੀ ਤਸਕਰੀ ਨੂੰ ਰੋਕਣਾ ਹੈ। U N O D C ਨੇ ਨਾਰਕੋਟਿਕਸ ਕੰਟਰੋਲ ਬਿਊਰੋ ਯਾਨੀ N C B ਦਾ ਸਹਿਯੋਗ ਕਰਨਾ ਸਾਲ ਉੱਨੀ ਸੌ ਉਨਾਨਵੇਂ ਤੋਂ ਸ਼ੁਰੂ ਕੀਤਾ ਸੀ। ਉਦੋਂ ਤੋਂ ਇਹ ਸੰਸਥਾ ਭਾਰਤ ਨੂੰ ਨਸ਼ੀਲੀਆਂ ਦਵਾਈਆਂ ਦੇ ਵਪਾਰ, ਤਸਕਰੀ ਤੇ ਇਸ ਨਾਲ ਜੁੜੇ ਬਾਕੀ ਅਪਰਾਧਾਂ ਦੇ ਖਿਲਾਫ ਲੜਾਈ 'ਚ ਭਾਰਤ ਦਾ ਸਾਥ ਦਿੰਦੀ ਹੈ। ਤੇ ਫਰਕ ਤਾਂ ਪੈਂਦਾ ਹੈ ਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।